ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਚ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੇਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫ ਹਣਾ ਅੱਧੀ ਪੂਰੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੀਏ ਕਿਰਪਾ ਤੇ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹੈ ਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਫਲਾਣੇ ਤੱਕ ਤੇਰੀ ਪਹੁੰਚ ਆ ਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਈਜਾਂ ਨੂੰ ਬਾਹਰ ਖੋਜੇ ਹੀ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਹਣਾਈ ਅਧਿਪੀ ਜਦੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮੈਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 99 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੀ ਕਿਰਪਾ ਤੇਰਾ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਫਲਾਣੇ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਈ ਜਣ ਬਾਹਰ ਕੋਈ ਜੀ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਆ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇਹ ਚ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾੜ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋ ਹਣਾਈ ਅਧਿਪੀ ਜਦੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨੇ ਕਿਰਪਾ ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਨਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਫਲਾਣੇ ਤੱਕ ਤੇਰੀ ਪਹੁੰਚ ਆ ਹਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜਨ ਬਾੜੇ ਕੋਈ ਜੇ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਪੰਜਾਬ 95 ਬਾਈ ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਚ ਕੱਟ ਲੱਗੇ ਹੋਏ ਆ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੇਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾੜ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਹਣਾ ਜੀ ਅੱਧੀ ਪੂਰੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਹੋਰ ਇਹ ਕਰਨੀ ਹੈ ਕਿਰਪਾ ਤੇ ਵਾ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹਣਾ ਜੀ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਭਲਾਣੇ ਤੇ ਪਹੁੰਚ ਆ ਭਲਾਣੇ ਤੱਕ ਤੇਰੀ ਪਹੁੰਚ ਆ ਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜਾਂ ਨੂੰ ਬਾਹਰ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ ਆ